ਸਤਿ ਸ਼੍ਰੀ ਅਕਾਲ ਜੀ, ਮੈਂ Dharminder Mukerian ਖੜਾ ਹਾਂ ਹੁਸ਼ਿਆਰਪੁਰ ਦੇ ਕੰਢੀ ਦੇ ਇਲਾਕੇ ਦੇ ਵਿੱਚ, ਚੰਗੜਮਾ ਦੇ ਹੇਠਲੇ ਪਾਸੇ, ਤੇ ਬਿਆਸ ਦਰਿਆ ਦੇ ਵਿੱਚ ਪੌਂਗ ਡੈਮ ਦਾ ਜਿਹੜਾ ਆ ਪਾਣੀ ਛੱਡਿਆ ਗਿਆ ਹੈ। ਤੇ ਨੈਚੁਰਲੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਵੀ ਕਿੰਨਾ ਕੁ ਪਾਣੀ ਜਿਹੜਾ ਸਾਡੇ ਬਿਆਸ ਦਰਿਆ ਦੇ ਵਿੱਚ ਹੈ। ਇਹ ਬਿਆਸ ਦਰਿਆ ਦਾ ਅਸਲੀ ਨੈਚੁਰਲ ਕਹਿ ਲਈਏ ਵੀ ਜਿੱਥੇ ਕੁਦਰਤੀ ਤੌਰ ਤੇ ਪਹਿਲਾਂ ਬਿਆਸ ਦਰਿਆ ਵਗਦਾ ਰਿਹਾ ਹੈ, ਉਸ ਜਗ੍ਹਾ ਦੇ ਉੱਪਰ ਹੈ। ਤੇ ਤੁਹਾਡੇ ਸਾਹਮਣੇ ਆ ਵੀ ਕਿੰਨਾ ਕੁ ਪਾਣੀ ਹੈ। ਪਰਲੇ ਪਾਸੇ ਜਿਹੜੇ ਪਹਾੜ ਹੈ ਇਹ ਹਿਮਾਚਲ ਦੇ ਹੈ ਤੇ ਉਰਲੇ ਪਾਸੇ ਅਸੀਂ ਪੰਜਾਬ ਦੇ ਵਿੱਚ ਖੜੇ ਹਾਂ। ਤੇ ਬਿਲਕੁਲ ਇਹ ਦਰਿਆ ਜਿਹੜਾ ਹੈ ਬਿਆਸ, ਜਿਹੜਾ ਸਾਨੂੰ ਆਪਸੀ ਤੌਰ ਤੇ ਜਿਹੜਾ ਹੈ ਹਿਮਾਚਲ ਤੇ ਪੰਜਾਬ ਦੀ ਸਰਹੱਦ ਦੇ ਉੱਤੇ ਹੈ। ਤੇ ਕੋਈ ਜ਼ਿਆਦਾ ਪਾਣੀ ਨਹੀਂ ਹੈ, ਚਾਲੀ ਤੋਂ ਪੰਜਾਹ ਪੰਤਾਲੀ ਹਜ਼ਾਰ ਕਿਊਸਿਕ ਹੀ ਪਾਣੀ ਛੱਡਿਆ ਗਿਆ ਹੈ ਤੇ ਇੰਨਾ ਜ਼ਿਆਦਾ ਨਹੀਂ। ਪਰ ਪਿਛਲੇ ਜਿਹੜੇ ਹੜ੍ਹ ਆਏ ਸੀਗੇ ਦੋ ਹਜ਼ਾਰ ਤੇਈ ਦੇ ਵਿੱਚ, ਇਹਦੇ ਤੋਂ ਵੀ ਉੱਤੇ ਪਾਣੀ ਇਹ ਟੱਪ ਗਿਆ ਸੀਗਾ, ਕ੍ਰੋਸ ਕਰ ਗਿਆ ਸੀਗਾ। ਇਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤੇ ਇੱਥੋਂ ਹੀ ਸਾਨੂੰ ਸਾਹਮਣੇ ਜਿਹੜੇ ਆ ਫਲੱਡ ਗੇਟ ਦਿਸਦੇ ਆ, ਇਹ ਪੌਂਗ ਡੈਮ ਦੇ ਫਲੱਡ ਗੇਟ ਹੈ, ਜਿਨ੍ਹਾਂ ਤੋਂ ਪਾਣੀ ਸਾਨੂੰ ਸਫੇਸ 'ਤੇ ਥੋੜ੍ਹਾ ਜਿਹਾ ਦਿਖ ਵੀ ਰਿਹਾ ਹੈ। ਤੇ ਇਹ ਤੁਹਾਡੇ ਨਾਲ ਸਾਰੀ ਤਸਵੀਰਾਂ ਸਾਂਝੀਆਂ ਕਰ ਰਿਹਾ ਹਾਂ ਮੈਂ ਮੁਕੇਰੀਆਂ ਦੇ ਚੰਗੜਵਾ ਪਿੰਡ ਤੋਂ ਹੇਠਲੀ ਸਾਈਡ ਦਰਿਆ ਵਾਲੇ ਪਾਸੇ।
ਤੱਕ ਚੱਲ ਗਏ ਆਪਾਂ ਥੱਲੇ ਤੱਕ ਸਾਰਾ ਇੱਥੇ ਪੱਟਾ।
ਇੱਥੋਂ ਪਾਣੀ ਕ੍ਰੋਸ ਕੀਤਾ,
ਪਾਣੀ ਇੱਕ ਵਾਰ ਇੱਥੇ ਘੁੰਮ ਗਿਆ ਨਾ ਸਮਝ ਲਓ, ਫੇਰ ਪਾਣੀ ਚੱਲ
ਹੂੰ ਉੱਥੇ ਤਾਂ ਕੱਖ ਕੱਖ ਵੀ ਹੈ ਨਹੀਂ। ਬੇਲਾ ਠਾਕਰਾਂ ਦੇ ਵਿੱਚ ਇੱਦਾਂ ਹੀ ਹੋਇਆ ਪਿਛਲੇ ਸਾਲ। ਹੁਣ ਇਹ ਹੈ ਵੀ ਚੰਗੜਮਾ ਦੇ ਬਿਲਕੁਲ ਹੇਠਲੀ ਸਾਈਡ ਇੱਕ ਜਗ੍ਹਾ ਇਹ ਹੈ ਪੁਆਇੰਟ ਜਿੱਥੇ ਇਹ ਡਾਊਨ ਹੈ। ਹਾਂ, ਇਹ ਗਰੇਵਾਲ ਕ੍ਰੈਸ਼ਰ ਜਿਹੜਾ ਬੰਦ ਹੋ ਗਿਆ, ਉਹਦੇ ਬਿਲਕੁਲ ਪਿਛਲਾ ਸਾਰਾ ਸਾਰਾ ਪੱਟਿਆ ਹੋਇਆ, ਕਮਾਦ ਲੱਗਾ ਡੂੰਘਾ ਹੈ। ਤੇ ਜੇ ਪਾਣੀ ਵਧਿਆ ਤੇ ਇੱਥੋਂ ਕ੍ਰੋਸ ਕਰ ਜਾਣਾ ਹੈ। ਤੇ ਇਹ ਪਾਣੀ ਸਿੱਧੇ ਚੱਕ ਚੱਕ ਦੇ ਪੁਲ ਥੱਲੋਂ ਜਾ ਕੇ ਨਵੇਂ ਘਰਾਂ ਹੰਦਵਾਲ ਤੇ ਬੇਲੇ ਸਰੈਣੇ ਦੇ ਵਿੱਚ ਜਾਣਾ ਹੈ, ਸਾਡੇ ਸਾਹਮਣੇ ਹੈ। ਇਸੇ ਪ੍ਰਕਾਰ ਦੇ ਨਾਲ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਕਹਿ ਲਈਏ ਵੀ ਇਸੀ ਜਿੱਦਾਂ ਇਹ ਜਗ੍ਹਾ ਮੌਕੇ ਦੀ ਇੱਦਾਂ ਦੀ ਜਗ੍ਹਾ ਹੀ ਸੀਗੀ, ਆਪਾਂ ਕਹਿ ਲਈਏ ਬੇਲੇ ਠਾਕਰੇ ਦੇ ਵਿੱਚ, ਰਿਆਲੀ ਦੇ ਵਿੱਚ। ਬੇਲੇ ਠਾਕਰੇ ਲਾਗੇ ਹੀ ਗੋਲਡਨ ਤੇ ਐਚ ਪੀ ਸਟੋਨ ਕ੍ਰੈਸ਼ਰ ਦੇ ਵੱਲੋਂ ਇੱਦਾਂ ਪਟਾਈ ਕੀਤੀ ਹੋਈ ਸੀਗੀ। ਤੇ ਉਹਦੇ ਤੋਂ ਪਹਿਲਾਂ ਮਸ਼ੀਨਾਂ ਦੇ ਨਾਲ ਥੋੜ੍ਹਾ ਜਿਹਾ ਬੰਨ੍ਹ ਲਵਾਉਣ ਦੀ ਕੋਸ਼ਿਸ਼ ਤਾਂ ਮੌਕੇ ਦੀ ਕੀਤੀ, ਪਰ ਗੱਲ ਨਹੀਂ ਬਣੀ। ਤੇ ਬਾਅਦ ਦੇ ਵਿੱਚ ਕਹਿ ਲਈਏ ਕਿ ਉਸੀ ਜਗ੍ਹਾ ਤੋਂ ਪਾਣੀ ਕ੍ਰੋਸ ਕੀਤਾ ਤੇ ਜਿੰਨ ਨਵੇਂ ਘਰ ਰੋੜ ਦਿੱਤੇ। ਫਿਰ ਨਵੇਂ ਘਰ ਲਗਭਗ ਤਬਾਹ ਹੋ ਗਏ ਤੇ ਜਿਹਨੂੰ ਪੱਤੀ ਨਵੇਂ ਘਰ ਵੀ ਕਹਿੰਦੇ ਆ, ਲਗਾਤਾਰ ਕ੍ਰੈਸ਼ਰ ਦੇ ਵਿਰੁੱਧ ਧਰਨਾ ਲਾ ਕੇ ਜਿਹੜੇ ਬੈਠੇ ਹੋਏ ਆ। ਤੇ ਉਹ ਨਵੇਂ ਘਰ ਦੇ ਲੋਕਾਂ ਨੂੰ ਜਿਹੜਾ ਮਹੀਨਾ ਡੇਢ ਮਹੀਨਾ ਹੰਦਵਾਲ ਦੇ ਵਿੱਚ ਰਹਿਣਾ ਪਿਆ। ਤੇ ਜੇ ਇੱਦਾਂ ਹੀ ਤਬਾਹੀ ਹੋਰ ਹੁੰਦੀ ਰਹੀ, ਅੱਜ ਨਹੀਂ ਤਾਂ ਕੱਲ੍ਹ ਨੂੰ ਕਈ ਪਿੰਡ ਜਿਹੜੇ ਇਹ ਨਕਸ਼ੇ ਤੋਂ ਖਤਮ ਹੋ ਜਾਣੇ ਆ। ਤੇ ਪਾਣੀ ਜਾਂ ਅੱਗ ਹੈ ਜਾਂ ਕੁਦਰਤੀ ਤਬਾਹੀ ਹੈ ਜਿਹੜੀ, ਉਹਦੇ ਅੱਗੇ ਰੁਕਣਾ ਤਾਂ ਮੁਸ਼ਕਲ ਹੀ ਹੈ। ਪਰ ਸਰਕਾਰ ਦੀ ਕੋਈ ਪਾਲਿਸੀ ਹੈ ਨਹੀਂ। ਪਾਲਿਸੀ ਸਰਕਾਰ ਦੀ ਸਿਰਫ ਪੈਸੇ ਕਮਾਉਣ ਦੀ ਹੈ, ਉਹਦੇ ਲਈ ਲਗਾਤਾਰ ਉਹ ਲੱਗੇ ਹੋਏ ਆ। ਤੇ ਮੁਸ਼ਕਲ ਹੈ ਗੱਲ ਇਸੀ ਦੌਰ ਦੇ ਵਿੱਚ ਸਰਵਾਈਵ ਕਰਨਾ ਤੇ ਲੋਕਾਂ ਨੂੰ ਵੀ ਜਾਗਰੂਕ ਕਰਨਾ ਵੀ ਲੋਕ ਲੜਨ, ਬੋਲਣ ਵੀ ਇਹ ਕੁਦਰਤੀ ਤੌਰ ਤੇ ਜਿਹੜੀ ਤਬਾਹੀ ਹੈ, ਇਹ ਕੱਲ੍ਹ ਨੂੰ ਤੁਹਾਡੇ ਲਈ ਮੌਤ ਪਰੋਸੇਗੀ। ਤੇ ਦੇਖੋ, ਮਨੋਜ ਦੀ ਮਦਦ ਦੇ ਨਾਲ ਅੱਜ ਅਸੀਂ ਇਹ ਤਸਵੀਰਾਂ ਸਾਰੀਆਂ ਰਿਕਾਰਡ ਕਰਕੇ ਸਾਂਭ ਲੈਣੀਆਂ ਹੈ, ਤਾਂ ਕਿ ਸਾਲ ਦਰ ਸਾਲ ਪਤਾ ਲੱਗਦਾ ਰਹੇ ਵੀ ਤਬਾਹੀ ਕਿੱਦਾਂ ਕਿੱਦਾਂ ਹੌਲੀ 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 ਵੱਧਦੀ ਰਹੀ ਹੈ। ਤੇ ਜਿਹੜੀਆਂ ਸਾਡੇ ਤੋਂ ਆਉਣ ਵਾਲੀ ਜਨਰੇਸ਼ਨ ਆ, ਉਹ ਦੇਖਣਗੀਆਂ ਕਿ ਲੋਕ ਇੱਥੇ ਜਿੰਨਾ ਕੁ ਹੋ ਸਕਿਆ ਉਹਨਾਂ ਨੇ ਰਜਿਸਟ ਕੀਤਾ, ਉਹ ਬੋਲੇ ਵੀ। ਪਰ ਸਰਕਾਰ ਜਿਹੜੀ ਮਰਜ਼ੀ ਇੱਥੇ ਆਈ ਹੈ, ਚਾਹੇ ਕਾਂਗਰਸ ਦੀ, ਬੀਜੇਪੀ ਦੀ ਤੇ ਅੱਜ ਆਮ ਆਦਮੀ ਪਾਰਟੀ ਦੀ, ਉਹਨੇ ਇਸ ਕੰਢੀ ਦੇ ਇਲਾਕੇ ਨੂੰ, ਕੁਦਰਤੀ ਚੀਜ਼ਾਂ ਨੂੰ ਬਚਾਉਣ ਦੇ ਲਈ ਕੁਝ ਨਹੀਂ ਕੀਤਾ, ਸਗੋਂ ਉਲਟਾ ਅਜਿਹੀਆਂ ਪਾਲਿਸੀਆਂ ਲੈ ਕੇ ਆਏ ਜਿਹਦੇ ਨਾਲ ਤਬਾਹੀ ਹੋ ਗਈ। ਇਹ ਨੈਚੁਰਲੀ ਜਿਹੜਾ ਸਾਡਾ ਬਿਆਸ ਦਰਿਆ ਦਾ ਕੋਰਸ ਹੈ, ਉਹਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਹਿਲਾਂ ਪੂਰੀ ਵੀਡੀਓ ਅਸੀਂ ਛੋਟੀ ਜਿਹੀ ਬਣਾ ਕੇ YouTube ਤੇ ਅਪਲੋਡ ਕਰ ਰਹੇ ਹਾਂ, ਕਿਉਂਕਿ ਪਹਿਲਾਂ ਲਾਈਵ ਸੀਗਾ Facebook ਦੇ ਉੱਪਰ, ਧਿਆਨ ਨਹੀਂ ਆਇਆ ਕਿ YouTube ਦੇ ਉੱਪਰ ਵੀ ਪਾਣੀ ਚਾਹੀਦੀ ਹੈ। ਤੇ ਵੀ ਜ਼ਿਆਦਾ ਕੁਛ ਪਾਣੀ ਨਹੀਂ ਹੈ। ਚੰਗੜਵਾਂ ਦੇ ਹੇਠਲੀ ਸਾਈਡ ਦਰਿਆ ਸਾਡੇ ਸਾਹਮਣੇ ਹੈ। ਹਜੇ ਵਿੱਚ ਕਹਿ ਲਈਏ ਵੀ ਢਲੀਆਂ ਜਾਂ ਸਤਹ ਜਿਹੜੀ ਹੈ ਥੋੜ੍ਹੀ ਨੰਗੀ ਹੈ, ਤੇ ਦੋ ਪਾਸੇ ਹੋ ਕੇ ਦਰਿਆ ਚੱਲ ਰਿਹਾ ਇੱਥੋਂ। ਤੇ ਇੱਥੇ ਰਹਿੰਦੇ ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ ਜਿਹੜੀ ਹੈ ਵੇਸਟੇਜ ਲੱਕੜ ਕਹਿ ਲਈਏ ਜਾਂ ਜਿੰਨੀ ਵੀ ਉੱਥੋਂ ਰੁੜ ਕੇ ਆ ਰਹੀ ਹੈ ਉੱਪਰੋਂ ਲੱਕੜ, ਉਹ ਇਕੱਠੀ ਕੀਤੀ ਜਾ ਰਹੀ ਹੈ, ਤੇ ਤਾਂ ਕਿ ਆਪਣੇ ਘਰੇਲੂ ਜ਼ਰੂਰਤਾਂ ਦੇ ਲਈ ਉਹ ਵਰਤੀ ਜਾ ਸਕੇ। ਬੱਚੇ ਸਕੂਲੋਂ ਪੜ੍ਹ ਕੇ ਆ ਕੇ ਉਹ ਲੱਗੇ ਹੋਏ ਹੈ, ਤੇ ਪਰਿਵਾਰ ਦਾ ਪਰਿਵਾਰ ਲੱਗਾ ਹੋਇਆ, ਤੇ ਚੰਗੀ ਗੱਲ ਹੈ, ਮਿਹਨਤ ਕਰ ਰਹੇ ਹੈ। ਤੇ ਇਹੋ ਮਿਹਨਤੀ ਵਰਗ ਹੈ ਜਿਹਦੇ ਜਾਗਰੂਕ ਹੋਣ ਦੀ ਲੋੜ ਹੈ।
ਪਹਿਲੇ ਪਹਿਲਾਂ ਦਰਿਆ ਹੁੰਦਾ ਸੀ, ਹੁਣ ਇਹਨੇ ਪੁੱਟ ਪੁੱਟ ਖਰਾਬ ਕਰਤਾ। ਪਹਿਲੇ ਕੁਛ ਨਹੀਂ ਹੁੰਦਾ ਸੀ। ਅਸੀਂ ਸਾਈਕਲਾਂ ਤੋਂ ਆਉਂਦੇ ਸੀ, ਇੱਥੋਂ ਕੱਢ ਕੇ ਸਾਈਕਲ ਗੱਭੇ ਲਾਣੇ, ਫਿਰ ਇੱਧਰੋਂ ਬੈਰ ਤੋੜਨੇ, ਛਿੱਤਰ ਛੂੰ।
ਪਹਿਲਾਂ ਆਪਾਂ ਹਾਂ ਹਾਂ
ਅਸੀਂ ਸਾਰੇ ਛੁੱਟੀ ਜਿਸ ਦਿਨ ਹੋਣੀ ਆਪਾਂ ਇੱਧਰ ਆਉਣਾ।
ਅੱਛਾ, ਇੱਧਰ ਆਉਣਾ।
ਅਸੀਂ ਮਾਸ ਨੇ ਭਾਜੀ ਇਸ ਦਰਿਆ 'ਚ ਫੁੱਟਬਾਲ ਤਾਂ ਖੇਡਿਆ ਪਿਆ, ਇੰਨਾ ਕੁ ਹੁੰਦਾ ਸੀ, ਮੈਨੂੰ ਪਾਣੀ ਘੱਟ ਹੁੰਦਾ ਸੀ ਤੇ ਘਰੋਂ ਆਪਾਂ ਫੁੱਟਬਾਲ ਲਿਆਂਦੇ, ਆਪਾਂ ਵੀ ਛੋਟੇ ਹੁੰਦੇ ਸੀਗੇ ਤੇ ਆਪਾਂ ਇੱਥੇ ਖੇਲਣਾ।
ਹਾਂ, ਅੱਛਾ, ਹਾਂ
ਹੁਣ ਤੁਸੀਂ ਦੇਖ ਲਓ ਦਰਿਆ ਦਾ ਹਾਲ ਕੀ ਹੈ, ਪੁੱਟ ਪੁੱਟ ਕੇ ਹੁਣ ਤਾਂ ਕੁਛ ਵੀ ਨਹੀਂ ਹੁੰਦਾ, ਸਾਈਕਲ ਵੀ ਨਹੀਂ ਜਾ ਸਕਦਾ।
ਆ ਹੁਣ ਤਾਂ ਨਹੀਂ ਖੇਡੇ। ਹਾਂ,
ਪਹਿਲੇ ਸਾਈਕਲ ਲੈ ਉਹ ਗੱਭੇ ਉੱਥੇ ਲਾ,
ਹੁਣ ਕਿੱਥੇ, ਹੁਣ ਤਾਂ ਹੁਣ ਤਾਂ ਤਬਾਹੀ ਹੈ।
ਉੱਥੇ ਲਾਣਾ, ਬੈਰ ਤੋੜਨੇ, ਛਿੱਤਰ ਛੂੰ ਖਾਣੇ, ਫੁੱਟਬਾਲ ਲਿਆਉਣਾ ਘਰੋਂ, ਲੱਸੀ ਆਣੀ ਗਰਮੀਆਂ ਦੀ, ਨਹਾਉਣਾ ਖੇਲਣਾ ਏਦਾਂ।
ਹਾਂ, ਨਜ਼ਾਰੇ, ਪਿਕਨਿਕ ਹੁੰਦੀ ਰਹੀ ਇੱਕ ਪ੍ਰਕਾਰ ਦੀ।
ਸਹੀ ਗੱਲ ਆ।
ਹਾਂ, ਉਹ ਵੀ ਜ਼ਿੰਦਗੀ ਹੁੰਦੀ ਗੀ।
ਬਹੁਤ ਜ਼ਿਆਦਾ। ਆਹ ਲੱਗਦਾ ਟਾਈਟ ਹੋ ਗਈ।
ਇਹ ਪੱਥਰ ਉੱਥਰ ਦਾ ਕੰਮ ਕਰਦੇ ਆ।
ਹੋਰ ਹੋਰ
ਇਹ ਵੀਡੀਓ ਤਸਵੀਰਾਂ ਤੁਹਾਡੇ ਨਾਲ ਚੰਗੜਮਾ ਤੋਂ ਹੇਠਲੇ ਪਾਸੇ ਜਿਹੜਾ ਸਾਡਾ ਬਿਆਸ ਦਰਿਆ ਦਾ ਨੈਚੁਰਲ ਕੋਰਸ ਹੈ, ਕਿੰਨਾ ਕੁ ਪਾਣੀ ਹੈ, ਲਗਭਗ ਚਾਲੀ ਪੰਤਾਲੀ ਹਜ਼ਾਰ ਕਿਊਸਿਕ ਹੀ ਦੱਸਿਆ, ਪਰ ਅੰਡਰ ਕੰਟਰੋਲ ਹੈ ਇਸ ਜਗ੍ਹਾ ਦੇ ਉੱਪਰ। ਹੇਠਾਂ ਕੀ ਹਾਲਾਤ ਹੈ ਉਹ ਅੱਗੇ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਆਸ ਹੈ ਵੀ ਤੁਸੀਂ ਇਹਨੂੰ ਦੇਖੋਗੇ ਤੇ ਹੋਰ ਲੋਕਾਂ ਦੇ ਨਾਲ ਵੀ ਸਾਂਝਾ ਕਰੋਗੇ। ਚੰਗੜਮਾ ਦੇ ਕੋਲ ਤੁਹਾਡੇ ਨਾਲ ਸਾਂਝੀ ਕੀਤੀ ਵੀਡੀਓ ਤੇ ਹਾਲੇ ਤੱਕ ਪੋਜੀਸ਼ਨ ਉੱਥੇ ਠੀਕ ਹੈ ਤੇ ਆਸ ਕਰਦੇ ਹਾਂ ਵੀ ਜ਼ਿਆਦਾ ਪਾਣੀ ਹੋਰ ਨਾ ਛੱਡਿਆ ਜਾਊਗਾ ਤੇ ਦੱਸਿਆ ਤਾਂ ਇਹੀ ਜਾ ਰਿਹਾ ਵੀ ਪਾਣੀ ਹੋਰ ਘਟਾਇਆ ਜਾ ਰਿਹਾ ਹੈ ਤੇ ਗੇਟ ਕਈ ਵਾਰ ਖੋਲ੍ਹਣੇ ਪੈਂਦੇ ਆ ਕਿਉਂਕਿ ਕੋਈ ਲੱਕੜ ਵੇਸਟੇਜ ਜਿਹੜੀ ਉੱਪਰੋਂ ਆਉਂਦੀ ਹੈ ਉਹ ਗੇਟਾਂ ਦੇ ਵਿੱਚ ਵਾਰ-ਵਾਰ ਫਸ ਜਾਂਦੀ ਹੈ ਤੇ ਉਹਨੂੰ ਕੱਢਣ ਦੇ ਲਈ ਗੇਟ ਚੱਕਣੇ ਪੈਂਦੇ ਆ। ਤੇ ਬਸ ਉਹ ਪੋਜੀਸ਼ਨ ਜਿਹੜੀ ਹੈ ਠੀਕ ਹੈ, ਪਰ ਫਿਰ ਵੀ ਥੋੜ੍ਹਾ ਜਿਹਾ ਘਬਰਾਉਣ ਵਾਲੀ ਲੋੜ ਹੈਗੀ ਹੈ ਕਿਉਂਕਿ ਬਰਸਾਤ ਦਾ ਕੋਈ ਪਤਾ ਨਹੀਂ ਵੀ ਕਦੋਂ ਜ਼ਿਆਦਾ ਹੋ ਜਾਏ, ਕਦੋਂ ਘੱਟ ਜਾਏ ਤੇ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਜਿੰਨੀ ਜ਼ਿਆਦਾ ਇਹਤਿਆਤ ਰੱਖਣੀ ਦੀ ਲੋੜ ਹੈ ਉਹ ਰੱਖਣੀ ਚਾਹੀਦੀ ਹੈ ਤੇ ਥੋੜ੍ਹਾ ਜਿਹਾ ਲੋਕਾਂ ਨੂੰ ਜਿਹੜਾ ਜਾਗਰੂਕ ਹੋ ਕੇ ਕੁਦਰਤ ਦੇ ਜਿਹੜੇ ਉਜਾੜਾ ਲਗਾਤਾਰ ਹੋ ਰਿਹਾ ਉਹਦੇ ਵਿਰੁੱਧ ਖੜ੍ਹੇ ਹੋਣਾ ਚਾਹੀਦਾ ਤਾਂ ਕਿ ਜਿਹੜਾ ਇੰਨਾ ਵੱਡੇ ਪੱਧਰ 'ਤੇ ਉਦਾ ਉਜਾੜਾ ਨਾ ਹੋਵੇ ਤੇ ਜਦੋਂ ਬਾਰਿਸ਼ਾਂ ਜਾਂ ਅਜਿਹੀ ਹਾਲਾਤ ਬਣਨ ਤੇ ਜ਼ਿਆਦਾ ਘਾਬਰਨ ਦੀ ਲੋੜ ਨਾ ਬਣੇ। ਧੰਨਵਾਦ।